ਪਾਠ ਤੀਸਰਾ, ਲਾਲਚ। ਉਦੇਸ਼: ਜਾਨਵਰਾਂ ਨਾਲ ਪਿਆਰ ਕਰਨਾ, ਲਾਲਚ ਨਾ ਕਰਨਾ, ਕਿਸੇ ਦੀਆਂ ਗੱਲਾਂ ਵਿੱਚ ਨਾ ਆਉਣਾ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਸਨੇ ਚਿੱਟੇ ਰੰਗ ਦੀ ਇੱਕ ਕੁਕੜੀ ਖਰੀਦੀ। ਕਿਸਾਨ ਨੂੰ ਕੁਕੜੀ ਬਹੁਤ ਪਿਆਰੀ ਲੱਗਦੀ ਸੀ। ਉਹ ਕੁਕੜੀ ਖੁੱਡੇ ਵਿੱਚ ਰਹਿੰਦੀਆਂ ਬਾਕੀ ਕੁਕੜੀਆਂ ਨਾਲ ਵੀ ਬੜੇ ਪਿਆਰ ਨਾਲ ਰਹਿੰਦੀ ਸੀ। ਕਿਸਾਨ ਦਾ ਉਸ ਕੁਕੜੀ ਨਾਲ ਬੜਾ ਲਗਾਵ ਸੀ। ਇਸੇ ਲਈ ਉਹ ਉਸ ਨੂੰ ਬਾਕੀ ਕੁਕੜੀਆਂ ਤੋਂ ਚੋਰੀ ਬਦਾਮ, ਮੂੰਗਫਲੀਆਂ ਅਤੇ ਖਿੱਲਾਂ ਵਾਲਾ ਚੋਗਾ ਵੀ ਖਿਲਾਉਂਦਾ। ਇੱਕ ਦਿਨ ਕਿਸਾਨ ਤੜਕੇ ਉੱਠਿਆ। ਉਸਨੇ ਚਿੱਟੀ ਕੁਕੜੀ ਨੂੰ ਖੁੱਡੇ ਵਿੱਚੋਂ ਬਾਹਰ ਕੱਢਿਆ ਤਾਂ ਅਚਾਨਕ ਚਾਰੋਂ ਪਾਸੇ ਸੁਨਹਿਰੀ ਪ੍ਰਕਾਸ਼ ਫੈਲ ਗਿਆ। ਕਿਸਾਨ ਵੇਖ ਕੇ ਹੈਰਾਨ ਰਹਿ ਗਿਆ ਕਿ ਮੁਰਗੀ ਨੇ ਇੱਕ ਸੋਨੇ ਦਾ ਆਂਡਾ ਦਿੱਤਾ। ਉਸਨੇ ਕਿਸਾਨ ਨੂੰ ਕਿਹਾ ਕਿ ਮੈਂ ਤੈਨੂੰ ਰੋਜ਼ ਇੱਕ ਆਂਡਾ ਦੇਵਾਂਗੀ। ਕਿਸਾਨ ਨੇ ਮੁਰਗੀ ਦਾ ਧੰਨਵਾਦ ਕੀਤਾ। ਅਗਲੇ ਦਿਨ ਕਿਸਾਨ ਉਹ ਸੋਨੇ ਦਾ ਆਂਡਾ ਵੇਚ ਕੇ ਆਪਣੀ ਪਤਨੀ ਲਈ ਸੋਹਣੇ-ਸੋਹਣੇ ਕੱਪੜੇ, ਬੱਚਿਆਂ ਲਈ ਖਿਡੌਣੇ ਅਤੇ ਮਠਿਆਈ ਲਿਆਇਆ। ਉਹ ਆਪਣੀ ਮੁਰਗੀਆਂ ਲਈ ਵੀ ਵਧੀਆ ਚੋਗਾ ਖਰੀਦ ਕੇ ਲਿਆਇਆ। ਹੌਲੀ-ਹੌਲੀ ਗਰੀਬ ਕਿਸਾਨ ਅਮੀਰ ਹੋ ਗਿਆ। ਹੁਣ ਉਹ ਬਹੁਤ ਸੋਹਣੇ ਘਰ ਵਿੱਚ ਰਹਿਣ ਲੱਗਾ। ਉਸ ਕੋਲ ਕਈ ਨੌਕਰ ਚਾਕਰ ਸਨ, ਪਰ ਧਨ ਪ੍ਰਤੀ ਉਸ ਦੀ ਪਤਨੀ ਦਾ ਲਾਲਚ ਵਧਣ ਲੱਗਾ। ਇੱਕ ਦਿਨ ਲਾਲਚ ਵਸ ਹੋ ਕੇ ਕਿਸਾਨ ਦੀ ਪਤਨੀ ਉਸ ਨੂੰ ਕਹਿਣ ਲੱਗੀ, ਹੁਣ ਇਹ ਇੱਕ ਇੱਕ ਆਂਡਾ ਵੇਚ ਕੇ ਹੌਲੀ-ਹੌਲੀ ਅਮੀਰ ਬਣਨ ਤੋਂ ਤਾਂ ਚੰਗਾ ਹੈ ਕਿ ਆਪਾਂ ਇਸ ਚਿੱਟੀ ਕੁਕੜੀ ਦਾ ਢਿੱਡ ਚੀਰ ਕੇ ਇੱਕੋ ਵਾਰ ਸਾਰੇ ਆਂਡੇ ਕੱਢ ਲਈਏ। ਕਿਸਾਨ ਨੂੰ ਆਪਣੀ ਪਤਨੀ ਦਾ ਸੁਝਾਅ ਪਸੰਦ ਨਾ ਆਇਆ, ਪਰ ਪਤਨੀ ਦੇ ਵਾਰ-ਵਾਰ ਕਹਿਣ ਤੇ ਉਹ ਆਪਣੀ ਪਿਆਰੀ ਕੁਕੜੀ ਦਾ ਢਿੱਡ ਚੀਰਨ ਲਈ ਤਿਆਰ ਹੋ ਗਿਆ। ਜਿਉਂ ਹੀ ਕਿਸਾਨ ਨੇ ਆਪਣੀ ਚਿੱਟੀ ਕੁਕੜੀ ਦਾ ਢਿੱਡ ਚੀਰਨ ਨੂੰ ਛੁਰਾ ਚੁੱਕਿਆ ਤਾਂ ਚਾਰੇ ਪਾਸੇ ਸੁਨਹਿਰੀ ਰੋਸ਼ਨੀ ਫੈਲ ਗਈ ਤੇ ਇੱਕ ਆਵਾਜ਼ ਆਈ, ਤੂੰ ਆਪਣੀ ਪਤਨੀ ਦੇ ਕਹਿਣ ਤੇ ਲਾਲਚ ਵਿੱਚ ਆ ਕੇ ਇਨਸਾਨੀਅਤ ਤੇ ਪਿਆਰ ਦੋਵੇਂ ਹੀ ਭੁੱਲ ਗਿਆ। ਹੁਣ ਮੈਂ ਜਾ ਰਹੀ ਹਾਂ। ਕਿਸਾਨ ਵਿਚਾਰਾ ਰੋਂਦਾ ਤੇ ਪਛਤਾਉਂਦਾ ਹੀ ਰਹਿ ਗਿਆ। ਕੀ ਸਿੱਖਿਆ? ਲਾਲਚ ਨਾ ਕਰਨਾ, ਕਿਸੇ ਦੀਆਂ ਗੱਲਾਂ ਵਿੱਚ ਨਾ ਆਉਣਾ, ਸਵਾਰਥ ਰਹਿਤ ਪਿਆਰ ਕਰਨਾ।